ਉੱਤੇ ਨਾਮ ਦੀ ਰੋਸ਼ਨੀ ਸੀ। ਉਹ ਆ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੜੇ ਨਿਮਰਤਾ ਦੇ ਨਾਲ ਬੋਲਦਾ ਹੈ ਕਿ ਪਾਤਸ਼ਾਹ ਜੀ, ਮੇਰੇ ਕੋਲ ਤੁਹਾਨੂੰ ਦੇਣ ਦੇ ਲਈ ਕੁਝ ਵੀ ਨਹੀਂ ਹੈ, ਮੇਰੇ ਮਾਲਕ ਤਾਂ ਤੁਸੀਂ ਹੀ ਹੋ। ਤਾਂ ਉਸ ਵੇਲੇ ਫਿਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੌਲੀ ਕੁ ਦੇਣੇ ਮੁਸਕਰਾ ਕੇ ਕਹਿਣ ਲੱਗੇ ਕਿ ਭਾਈ ਸੰਗਤ ਜੀ, ਰਾਜਿਆਂ ਨੂੰ ਰਾਜਾ ਬਣਾਉਣਾ ਕੋਈ ਵੱਡੀ ਗੱਲ ਨਹੀਂ, ਪਰ ਜਦੋਂ ਗਰੀਬ ਨੂੰ ਰਾਜਾ ਬਣਾਇਆ ਜਾਵੇ ਤਾਂ ਉਹ ਅਸਲੀ ਰਾਜ ਹੈ। ਇੰਨੀ ਗੱਲ ਕਹਿ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਗਰੀਬ ਸਿੱਖ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ ਅਤੇ ਕਹਿਣ ਲੱਗੇ ਕਿ ਭਾਈ ਸਿੰਘਾ, ਅੱਜ ਤੋਂ ਹੀ ਤੂੰ ਅਸਲੀ ਰਾਜਾ ਹੈ। ਤੇਰਾ ਰਾਜ ਧਰਤੀ ਉੱਤੇ ਸਿੰਘਾਸਨ ਨਾਲ ਨਹੀਂ, ਸਗੋਂ ਵਾਹਿਗੁਰੂ ਦੇ ਨਾਮ ਨਾਲ ਕਾਇਮ ਰਹੇਗਾ। ਤਾਂ ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਸਾਰੀ ਸੰਗਤ ਹੈਰਾਨ ਰਹਿ ਗਈ ਅਤੇ ਪੁੱਛਣ ਲੱਗੀ ਕਿ ਪਾਤਸ਼ਾਹ ਜੀ, ਇਹ ਬਿਨਾਂ ਕਿਸੇ ਤਖਤ ਅਤੇ ਤਾਜ ਤੋਂ ਰਾਜਾ ਕਿਵੇਂ ਬਣ ਸਕਦਾ ਹੈ? ਤਾਂ ਉਸ ਵੇਲੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਕਿ ਭਾਈ ਸੰਗਤ ਜੀ, ਧਨ ਦੌਲਤ ਵਾਲਾ ਰਾਜਾ ਕੁਝ ਸਮੇਂ ਦੇ ਲਈ ਹੁੰਦਾ ਹੈ, ਪਰ ਜਿਸ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਵਸਦਾ ਹੈ, ਉਹ ਸਦਾ ਲਈ ਰਾਜਾ ਹੁੰਦਾ ਹੈ। ਨਾਮ ਹੀ ਅਸਲ ਤਖਤ ਹੈ ਅਤੇ ਨਾਮ ਹੀ ਅਸਲ ਤਾਜ ਹੈ। ਤਾਂ ਗੁਰੂ ਪਿਆਰੀ ਸੰਗਤ ਜੀ, ਉਸ ਦਿਨ ਤੋਂ ਉਹ ਗਰੀਬ ਸਿੱਖ ਨਾਮ ਦੀ ਬਰਕਤ ਦੇ ਨਾਲ ਖੁਸ਼ਹਾਲ ਹੋ ਗਿਆ, ਖੁਸ਼ ਰਹਿਣ ਲੱਗ ਪਿਆ ਅਤੇ ਉਸ ਦਾ ਜੀਵਨ ਸ਼ਾਂਤੀ, ਪ੍ਰੇਮ ਅਤੇ ਗੁਰਮਤਿ ਦੇ ਨਾਲ ਭਰ ਗਿਆ। ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸਲੀ ਰਾਜਾ ਉਹ ਨਹੀਂ ਜੋ ਮਹਿਲਾਂ ਦਾ ਮਾਲਕ।